ਇਸ ਤੋਂ ਅੱਗੇ ਵਧਦੇ ਹਾਂ ਜਸਪਾਲ ਜੀ, ਜਿਹੜੇ ਹਰਿਆਣਾ ਦੇ A D G P Y Puran Puran Kumar, ਉਹਨਾਂ ਦੇ ਮਾਮਲੇ ਨੂੰ ਲੈ ਕੇ ਅੱਜ ਚੰਡੀਗੜ੍ਹ ਦੇ ਵਿੱਚ ਸਰਗਰਮੀਆਂ ਕਾਫੀ ਜ਼ੋਰਾਂ ਸ਼ੋਰਾਂ ਤੇ ਰਹੀਆਂ। ਪਹਿਲਾਂ ਲੋਕ ਸਭਾ 'ਚ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਆਏ, ਫਿਰ ਕੇਂਦਰੀ ਮੰਤਰੀ ਚਿਰਾਗ ਪਾਸਵਾਨ ਆਏ, ਉਸ ਤੋਂ ਬਾਅਦ ਸ਼ਾਮ ਨੂੰ ਸੁਖਬੀਰ ਸਿੰਘ ਬਾਦਲ ਜਿਹੜੇ ਉਹ ਵੀ ਉਹਨਾਂ ਦੇ ਘਰ ਗਏ। ਇਹਨਾਂ ਤੋਂ ਇਲਾਵਾ ਜਿਹੜੇ ਹੋਰ ਲੋਕ ਜਿਹੜੇ ਉਹ ਵੀ ਆਉਂਦੇ ਰਹੇ, ਵੱਖ-ਵੱਖ ਪਾਸਿਆਂ ਤੋਂ ਆਉਂਦੇ ਰਹੇ। ਤੇ ਇਹਦੇ ਨਾਲ ਹੀ ਇੱਕ ਹੋਰ ਡਿਵੈਲਪਮੈਂਟ ਜਿਹੜੀ ਵਾਪਰੀ ਰੋਹਤਕ ਦੇ ਵਿੱਚ, ਇੱਕ ਜਿਹੜਾ ਏਐਸਆਈ ਹੈ ਜਿਹੜਾ ਸਾਈਬਰ ਸੈੱਲ ਦੇ ਵਿੱਚ ਹੈ ਤੇ ਜਿਹੜਾ ਜਿਹੜੇ y puran kumar ਦੇ ਜਿਹੜਾ ਸਟਾਫ ਦਾ ਇੱਕ ਮੈਂਬਰ ਸੀਗਾ ਜਿਹੜਾ ਉਹਦੀ ਜਾਂਚ ਕਰ ਰਿਹਾ ਸੀ, ਉਹਨੇ ਅੱਜ ਖੁਦਕੁਸ਼ੀ ਕਰ ਲਈ। ਉਹਦੇ ਕੋਲੋਂ ਚਾਰ ਪੇਜ ਦਾ ਇੱਕ ਪ੍ਰੈਸ ਨੋਟ ਵੀ ਹੈ, ਇੱਕ ਉਹਨੇ ਵੀਡੀਓ ਸੁਨੇਹਾ ਵੀ ਪਾਇਆ ਜਿਹੜਾ ਉਹਦੇ ਤੋਂ ਉਹਨੇ ਦੋਸ਼ ਜਿਹੜੇ ਆ y puran kumar ਦੇ ਉੱਪਰ ਲਾਏ ਆ ਵੀ ਇਹ ਇਹਦੇ ਉੱਪਰ ਵੀ ਭ੍ਰਿਸ਼ਟਾਚਾਰ ਦੇ ਦੋਸ਼ ਲਾਏ ਆ। ਇਹ ਸਾਰਾ ਕੁਝ ਜਿਹੜਾ ਮਾਮਲਾ ਇਹ ਕਿੱਧਰ ਨੂੰ ਜਾਏਗਾ? ਰਾਹੁਲ ਗਾਂਧੀ ਨੇ ਜ਼ਰੂਰ ਇਹ ਗੱਲ ਕਹੀ ਹੈ ਵੀ ਜਿਹੜੇ ਨਾਂ ਉਹਨੇ ਸੁਸਾਈਡ ਨੋਟ ਦੇ ਵਿੱਚ ਲਿਖੇ ਆ, ਉਹਨਾਂ ਅਧਿਕਾਰੀਆਂ ਦੇ ਖਿਲਾਫ ਜਿਹੜਾ ਕੇਸ ਹੋਣੇ ਚਾਹੀਦੇ ਆ ਤੇ ਕਾਰਵਾਈ ਕਰਨੀ ਚਾਹੀਦੀ, ਪੀਐਮ ਤੇ ਸੀਐਮ ਨੂੰ ਜਿਹੜੀ ਆ ਕਾਰਵਾਈ ਕਰਨੀ ਚਾਹੀਦੀ। ਦੇਸ਼ ਭਰ ਦੇ ਵਿੱਚ ਜਿਹੜੇ ਆ ਦਲਿਤ ਭਾਈਚਾਰੇ ਨਾਲ ਸੰਬੰਧਿਤ ਲੋਕ ਆ, ਉਹਨਾਂ ਦੇ ਉੱਪਰ ਅਤਿਆਚਾਰ ਵੱਧ ਰਿਹਾ। ਇਹੋ ਗੱਲਾਂ ਜਿਹੜੀਆਂ ਬਾਕੀ ਹੋਰਾਂ ਨੇ ਵੀ ਕੀਤੀਆਂ ਤੇ ਉਹਨਾਂ ਨੇ ਵੀ ਕਾਰਵਾਈ ਦੀ ਮੰਗ ਕੀਤੀ। ਤੁਸੀਂ ਇਸ ਮਸਲੇ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਅਤਿਆਚਾਰ ਤਾਂ ਵੱਧ ਰਹੇ ਆ। ਬੀਜੇਪੀ ਦੀ ਜਿਹੜੀ ਪਾਲਿਸੀ ਹੈ ਉਹਦੇ ਵਿੱਚ ਦਲਿਤਾਂ ਤੇ ਵੀ ਅਤਿਆਚਾਰ ਵੱਧ ਰਹੇ ਆ, ਕਾਮ ਤੇ ਕਮਿਊਨਿਸਟਾਂ ਤੇ ਵੀ ਵੱਧ ਰਿਹਾ ਉਹਨਾਂ ਦਾ ਪ੍ਰੈਸ਼ਰ, ਤੇ ਮੁਸਲਮਾਨ ਮਿਨੋਰਿਟੀ ਤੇ ਵੀ ਵੱਧ ਰਹੇ ਆ। ਮਿਨੋਰਿਟੀ ਤੇ ਖਾਸ ਕਰਕੇ ਮੁਸਲਮ ਮਿਨੋਰਿਟੀ ਤੇ ਵੀ ਇਹ ਬੜਾ ਜ਼ੋਰ ਸ਼ੋਰ ਨਾਲ ਸਾਰਾ ਉਹਦਾ ਵਿਰੋਧ ਹੋ ਰਿਹਾ। ਇਹਨਾਂ ਇਹਨਾਂ ਇਹ ਮਿਨੋਰਿਟੀਆਂ ਨੂੰ ਦੇ ਨੂੰ ਤੁਸੀਂ ਟਾਰਗੇਟ ਕਰਕੇ ਤਾਂ ਇਹ ਜਿਹੜਾ ਵੋਟ ਬੈਂਕ ਹੈ ਹਿੰਦੂਤਵ ਵਾਲਾ ਉਹ ਤਿਆਰ ਕਰਦੇ ਆ। ਇਸ ਕਰਕੇ ਜਾਣਬੁੱਝ ਕੇ ਸਾਰਾ ਕੁਝ ਜਦੋਂ ਮੌਕਾ ਮਿਲਦਾ ਕੀਤਾ ਜਾਂਦਾ। ਤੇ ਇਸ ਕਰਕੇ ਉਹ ਤਾਂ ਪਾਲਿਸੀ ਦੇ ਅਧੀਨ ਹੈ, ਟੈਕਟਿਕਸ ਦੇ ਅਧੀਨ ਹੈ ਸਾਰਾ ਕੁਝ। ਬਾਕੀ ਜਿੱਥੋਂ ਤੱਕ ਆਹ ਸੰਦੀਪ ਕੋਈ ਏਐਸਆਈ ਦੀ ਸੁਸਾਈਡ ਹੈ, ਇਹ ਹੁਣ ਇਹ ਕਹਿ ਨਹੀਂ ਸਕਦੇ ਵੀ ਸਡਨਲੀ ਇਨਸੀਡੈਂਟ ਕਿਵੇਂ ਹੋਇਆ, ਕਿਉਂ ਹੋਇਆ।
ਉਹਨੇ ਦਸ ਬਾਰਾਂ ਮਿੰਟ ਦੀ ਜਸਪਾਲ ਜੀ ਵੀਡੀਓ ਵੀ ਜਾਰੀ ਕੀਤੀ ਹੈ ਸੁਸਾਈਡ ਤੋਂ ਪਹਿਲਾਂ।
ਕੀ ਪਤਾ ਉਹ ਉਹ ਵੀਡੀਓ ਜਾਰੀ ਕੀਤੀ, ਉਹਦੇ ਚ ਸੁਸਾਈਡ ਦੀ ਕੋਈ ਗੱਲ ਨਹੀਂ ਹੈ। ਉਹ ਜਿਹੜੇ ਦਸ ਬਾਰਾਂ ਮਿੰਟ ਦੀ ਹੈ ਪਹਿਲਾਂ, ਉਹਦੇ ਵਿੱਚ ਮੈਂ ਭਗਤ ਸਿੰਘ ਬਣੂ, ਇਹ ਬਣੂ, ਪਤਾ ਨਹੀਂ ਕਿਹੜੇ ਗੱਲ ਤੇ ਕਹੀ ਹੋਇਆ। ਤੇ ਇਹਦੇ ਚ ਪੋਸੀਬਿਲਿਟੀ ਨਹੀਂ ਵੀ ਉਹ ਘਰ ਦੀ ਕਿਸੇ ਟੈਨਸ਼ਨ ਕਰਕੇ ਸੁਸਾਈਡ ਕਰ ਗਿਆ ਜਾਂ ਕਿਵੇਂ ਕੀਤਾ, ਕਿਉਂਕਿ ਇਹ ਜਿਹੜਾ ਬੰਦਾ ਮਾਰੀ ਚੁੱਕਿਆ ਉਸ ਦੇ ਉਹ ਉਹਨੂੰ ਸਜ਼ਾ ਦਿਵਾਉਣ ਲਈ ਕੋਈ ਸੁਸਾਈਡ ਕਰਦਾ? ਕਿੱਥੋਂ ਸਜ਼ਾ ਦਵਾ ਦੂ ਉਸ ਨੂੰ? ਉਹਦੇ ਨਾਲ ਕੀ ਰਹਿ ਗਿਆ ਜਿਹੜਾ ਸੁਸਾਈਡ ਕਰਕੇ ਮਾਰੀ ਗਿਆ? ਤਾਂ ਸੱਤ ਦਿਨ ਦਾ, ਸੱਤ ਅੱਠ ਦਿਨ ਦਾ ਉਹਦਾ ਉਹਦੇ ਡੈਡ ਡੈਡ ਬੋਡੀ ਤੇ ਪੋਸਟਮਾਰਟਮ।
ਹਾਂਜੀ ਹਾਂਜੀ
ਉਹ ਇਹ ਤਾਂ ਇਹ ਤਾਂ ਕੋਈ ਇਹ ਤਾਂ ਬਿਲਕੁਲ ਹੀ ਸਮਝ ਆਉਂਦੀ ਹੈ ਵੀ ਇਹ ਇਹਦੇ ਵਿੱਚ ਕੁਝ ਦਾਲ ਚ ਕਾਲਾ ਹੈ। ਇਹ ਕੋਈ ਐ ਨਹੀਂ ਹੈ ਵੀ ਇਹ ਕੋਈ ਸਿੱਧਾ ਕੇਸ ਹੈਗਾ, ਕਿਉਂਕਿ ਗੱਲ ਉਹਨਾਂ ਦੀ ਬਹੁਤ ਪਿਕਅਪ ਕਰ ਗਈ ਸੀ, ਸਾਰੇ ਦੇਸ਼ ਦੀ ਇੱਕ ਵੱਡਾ ਮਸਲਾ ਬਣ ਗਿਆ। ਰਾਹੁਲ ਗਾਂਧੀ ਦੇ ਆ ਜਾਣ ਦੇ ਪਿੱਛੋਂ ਆਪਣੇ ਆਪ ਵਿੱਚ ਹੀ ਮਸਲਾ ਬਹੁਤ ਵੱਡਾ ਹੋ ਗਿਆ। ਖੜਗੇ ਵੀ ਪਹਿਲਾਂ ਆ ਕੇ ਆ ਕੇ ਉਹ ਖੜਗੇ ਨੇ ਚਿੱਠੀ ਭੇਜੀ ਹੈ, ਉਹਨਾਂ ਨੇ ਸਾਰਾ ਵੀ ਇਹਦੇ ਤੇ ਹੋਵੇ, ਉਹਨੇ ਇਹ ਸਪੋਰਟ ਚਿੱਠੀ ਭੇਜੀ ਹੈ। ਤੇ ਇਹ ਵੀ ਉਹਦਾ ਵੀ ਇਹੀ ਸੀਗਾ ਲੱਬੋ ਲੁਆਬ ਵੀ ਜਿੰਨੇ ਬੰਦੇ ਪੁਲਿਸ ਅਫਸਰ ਹੈ ਜਿਨ੍ਹਾਂ ਉੱਤੇ ਦੋਸ਼ ਹੈ ਜਾਂ ਜਿਨ੍ਹਾਂ ਦੇ ਸੁਸਾਈਡ ਨੋਟ ਵਿੱਚ ਪੂਰਨ ਕੁਮਾਰ ਨੇ ਨਾਂ ਲਿਆ, ਉਹਨਾਂ ਤੇ ਐਕਸ਼ਨ ਲਿਆ ਜਾਵੇ, ਐਫ ਆਈ ਆਰ ਦਰਜ ਕੀਤੀ ਜਾਵੇ। ਇਸੇ ਗੱਲ ਤੇ ਤਾਂ ਪੋਸਟਮਾਰਟਮ ਨਹੀਂ ਹੋਣ ਦਿੰਦੇ। ਤਾਂ ਉਹ ਇਹ ਸਾਰੀ ਗੱਲ ਨੂੰ ਦੇ ਨੂੰ ਡਿਲੂਟ ਕਰਨ ਲਈ, ਉਹਦੇ ਤੇ ਠੰਡਾ ਛਿੜਕਣ ਲਈ ਜਾਂ ਬਰਾਬਰ ਦਾ ਸਟੈਂਡ ਲੈਣ ਲਈ ਆ ਸਰਕਾਰ ਨੇ ਕਿਹੜਾ ਕਿਸ ਗੱਲ ਤੇ ਸੁਸਾਈਡ ਸੀ, ਉਹਦੇ ਵਿੱਚ ਚਿੱਠੀ ਕਿੱਥੋਂ ਬਣ ਗਈ, ਕੀ ਬਣ ਗਈ, ਇਹਦੀ ਅਥੈਂਟਿਸਿਟੀ ਤਾਂ ਕੋਈ ਕਹਿ ਨਹੀਂ ਸਕਦਾ ਚਿੱਠੀ ਕਿੱਥੋਂ ਇਹਦੀ ਅਥੈਂਟਿਸਿਟੀ ਦੇ।
ਮੇਰੇ ਖਿਆਲ ਜਸਪਾਲ ਜੀ, ਇੱਕ ਗੱਲ ਹੋਈ ਹੈ, ਰਾਹੁਲ ਗਾਂਧੀ ਦੇ ਆਉਣ ਦਾ ਕੱਲ ਐਲਾਨ ਹੋ ਗਿਆ ਸੀ। ਪਿਛਲੀ ਰਾਤ ਜਿਹੜੀ ਹੈ ਉਹਦੇ ਵਿੱਚ ਜਿਹੜੇ ਡੀਜੀਪੀ ਸੀ shatrujeet kapoor, ਉਹਨਾਂ ਨੂੰ ਲੰਮੀ ਛੁੱਟੀ ਤੇ ਭੇਜਤਾ ਸਰਕਾਰ ਨੇ ਤੇ ਨਵਾਂ ਕਾਰਜਵਾਹਕ ਜਾਂ ਐਕਟਿੰਗ ਜਿਹੜਾ ਡੀਜੀਪੀ ਲਾ ਦਿੱਤਾ ਗਿਆ।
ਵੇਖੋ, ਸਵਾਲ ਤਾਂ ਇਹ ਹੈ ਵੀ ਜਿਹੜਾ ਸੁਸਾਈਡ ਨੋਟ ਹੋਵੇ ਉਸ ਉੱਤੇ ਤਾਂ ਜਿਹੜੀਆਂ ਆਮ ਸਿਟੀਜ਼ਨ ਉੱਤੇ ਸਾਰੀਆਂ ਧਾਰਾਵਾਂ ਲੱਗਦੀਆਂ, ਅਰੈਸਟ ਹੁੰਦਾ ਸਾਰਾ, ਤੇ ਉਦੋਂ ਪਿੱਛੋਂ ਕੋਰਟ ਛੱਡ ਦੇ ਤਾਂ ਛੱਡ ਦੇ, ਜੋ ਕੁਛ ਕਰੇ ਉਸ ਉਹ ਸਾਰਾ ਕੁਛ ਲਈ ਇਹਦੇ ਥੱਲੇ ਇਹਦੇ ਤੇ ਨਹੀਂ ਹੋਣਾ ਚਾਹੀਦਾ। ਜਿਹੜਾ ਡੀਜੀਪੀ ਹੈ, ਜਿਹਦਾ ਦਾ ਨਾਂ ਹੈਗਾ ਰੋਹਤਕ ਵਾਲੇ ਐਸਪੀ ਦਾ ਤੇ ਇਹਦਾ ਡੀਜੀਪੀ ਦਾ ਤੇ ਹੋਰਾਂ ਦਾ ਨਾਂ ਹੈ, ਉਹਨਾਂ ਤੇ ਐਕਸ਼ਨ ਲਿਆ ਜਾਵੇ, ਉਹਨਾਂ ਨੂੰ ਉੱਤੇ ਐਫ ਆਈ ਆਰ ਬਣੇ ਤੇ ਉਹਨਾਂ ਨੂੰ ਕੇਰਾਂ ਤੋਂ ਕੇਰਾਂ ਤੋਂ ਉਹਨਾਂ ਨੂੰ ਫੜਿਆ ਜਾਵੇ। ਇਹ ਘਰ ਵਾਲਿਆਂ ਦੀ ਮੰਗ ਹੈ, ਪੂਰਨ ਕੁਮਾਰ ਦੀ ਫੈਮਿਲੀ ਦੀ।
ਹਾਂਜੀ ਹਾਂਜੀ।
ਤਾਂ ਉਹ ਮੰਗ ਨੈਚੁਰਲ ਮੰਗ ਹੈ ਵੀ ਆਮ ਸਿਟੀਜ਼ਨ ਦੇ ਕੇਸ ਵਿੱਚ ਜਿਹੜਾ ਤੁਸੀਂ ਕਰਦੇ ਹੋ ਤੇ ਇਹ ਇਸ ਇਸ ਕੇਸ ਵਿੱਚ ਵੀ ਇਹੀ ਹੋਣਾ ਚਾਹੀਦਾ। ਬਕਾਇਦਾ ਸਾਰੀ ਉਹਨੇ ਪੰਜ ਪੇਜ ਦਾ ਲੈਟਰ ਹੈ ਉਹਦਾ, ਸੁਸਾਈਡ ਨੋਟ ਹੈ ਜਿਹੜਾ
ਨਾ, ਅੱਠ ਅੱਠ ਪੇਜ ਦਾ।
ਅੱਠ ਪੇਜ ਦਾ, ਹਾਂ ਅੱਠ ਪੇਜ ਦਾ ਨੋਟ ਹੈ ਉਹਦਾ।
ਹਾਂ, ਚੌਦਾਂ ਅਫਸਰਾਂ ਦੇ ਨਾਂ ਨੇ।
ਚੌਦਾਂ ਬੰਦੇ ਉਹਨੇ, ਚੌਦਾਂ ਅਫਸਰਾਂ ਦੇ ਨਾਂ ਹੈਗੇ। ਤੁਸੀਂ ਹੁਣ ਫਸੇ ਵੀ ਹੋ ਸਾਰੀ ਗੱਲ ਉੱਤੋਂ ਫਿਰ ਇਹ ਨੈਸ਼ਨਲ ਇਸ਼ੂ ਇੰਨਾ ਹੋ ਗਿਆ ਵੀ ਪਾਰਲੀਮੈਂਟ ਦਾ ਆਪੋਜੀਸ਼ਨ ਲੀਡਰ ਆਉਂਦਾ ਇੱਥੇ, ਵੱਡਾ ਲੀਡਰ ਹੈ ਸਾਰਾ। ਹੁਣ ਦੇਸ਼ ਦੀ ਜਿਹੜੀ ਪੀਐਮ ਦਾ ਪੀਐਮ ਦੇ ਬਰਾਬਰ ਦਾ ਜਾਂ ਸ਼ੈਡੋ ਪੀਐਮ ਹੈ ਜਿਹੜਾ, ਉਹ ਇੱਥੇ ਆ ਰਿਹਾ ਹੈਗਾ। ਇਸ ਕਰਕੇ ਤੁਸੀਂ ਆਹ ਜਿਹੜਾ ਛੋਟਾ ਜਿਹਾ ਹੋਇਆ ਕੇਸ ਏਐਸਆਈ ਦਾ, ਕੀ ਹੈ ਇਹ, ਕੌਣ ਹੈ, ਕਿਉਂ ਕੀਤਾ, ਕਿਹੜਾ ਹੋਇਆ ਸੀ, ਇਹ ਸਾਰਾ ਅਸਲ ਵਿੱਚ ਤਾਂ ਇੱਕ ਇੱਕ ਅੱਧੇ ਦਿਨ ਚ ਨਿਕਲਿਆ ਹੋਊ ਇਹ ਸਾਰੀ ਗੱਲਬਾਤ, ਕਿੰਨਾ ਛੁਪਾ ਲੈਣ ਇਹ।
ਤੇ ਬਾਕੀ ਇਹਦੇ ਪਿੱਛੇ ਬਿਲਕੁਲ ਨਹੀਂ ਵੀ ਕਿਹੜੇ ਕਾਰਨਾਂ ਕਰਕੇ ਸੁਸਾਈਡ ਕੀਤਾ, ਕਿਉਂਕਿ ਸੁਸਾਈਡ ਇਹ ਤਾਂ ਲੱਗਦਾ ਹੀ ਨਹੀਂਗਾ ਵੀ ਪੂਰਨ ਕੁਮਾਰ ਕੁਮਾਰ ਨੂੰ ਕਰਪਟ ਸੀ, ਉਹਨੂੰ ਸਜ਼ਾ ਦਿਵਾਉਣ ਲਈ ਸੁਸਾਈਡ ਕੀਤਾ ਹੋਵੇ। ਇਹ ਤਾਂ ਬਿਲਕੁਲ ਨਹੀਂ ਲੱਗਦਾ। ਉਹ ਕਿਸੇ ਆਪਦੇ ਨਿੱਜੀ ਕਾਰਨਾਂ ਕਰਕੇ ਹੁੰਦਾ। ਇਹਦਾ ਨਿੱਜੀ ਕਾਰਨ ਸੀਗਾ ਵੀ ਇਹ ਇੱਕ ਜਿਹੜੀ ਦਲਿਤ ਨਾਲ ਹੋਈ ਬੇਹੁਰਮਤੀ, ਬੇਇੱਜ਼ਤੀ, ਉਹਦੀ ਹਿਊਮੀਲੇਸ਼ਨ, ਉਹਦੀ ਡਿਗਨਿਟੀ ਦਾ ਰੌਲਾ ਪੈ ਗਿਆ, ਉਸ ਨੂੰ ਮਾੜਾ ਚੰਗਾ ਬੋਲੇ ਆ, ਉਹਨੇ ਸਾਰਾ ਕੁਝ ਲਿਖਿਆ ਤੇ ਉਹਨੂੰ ਫਸਾਉਣ ਦੇ ਚੱਕਰ ਸੀ ਸਾਰੇ। ਇਹ ਸਾਰਾ ਕੁਝ ਉਹ ਇਹਦੇ ਵਿੱਚ ਹੈਗਾ ਤੇ ਉਹ ਜਿਹਦੇ ਲਈ ਉਹਨੇ ਸੁਸਾਈਡ ਕੀਤਾ, ਸਾਰਾ ਕੁਝ ਉਦੋਂ ਪਹਿਲਾਂ ਕਰਕੇ ਗਿਆ ਉਹ। ਤੇ ਠੀਕ ਹੈ ਵੀ ਇਹ ਸ਼ਾਇਦ ਜੇ ਉਹਦੀ ਵਾਈਫ ਇੱਥੇ ਹੁੰਦੀ ਤਾਂ ਨਾ ਸੁਸਾਈਡ ਕਰਦਾ।
ਵੈਸੇ ਵੈਸੇ ਤਾਂ ਜਸਪਾਲ ਜੀ ਨਾ ਜਿਹੜਾ ਸੁਸਾਈਡ ਜਿਹੜੀ ਹੈ ਜਿੱਥੋਂ Y Puran Kumar ਦਾ ਜਾਂ ਜਿਹੜਾ ਸੰਦੀਪ ਹੈ, ਸੁਸਾਈਡ ਕੋਈ ਵੀ ਜਸਟੀਫਾਈ ਨਹੀਂ ਕੀਤਾ ਜਾ ਸਕਦਾ। ਸੁਸਾਈਡ ਮਤਲਬ ਜਿਹੜਾ ਇਹ ਇਸ ਐਕਸ਼ਨ ਨੂੰ ਨਹੀਂ ਜਸਟੀਫਾਈ ਕੀਤਾ ਜਾ ਸਕਦਾ, ਇਹ ਗਲਤ ਐਕਸ਼ਨ ਹੈਗਾ।
ਅਸੀਂ ਸੁਸਾਈਡ ਨੂੰ ਜਸਟੀਫਾਈ ਨਹੀਂ ਕਰਦੇ, ਅਸੀਂ ਸੁਸਾਈਡ ਦੇ ਕਾਰਨ ਕੀ ਹੈ ਇਹਦੇ ਪਿੱਛੇ।
ਹਾਂਜੀ।
ਸੰਦੀਪ ਕੁਮਾਰ ਦਾ ਰੌਲਾ, ਸੰਦੀਪ ਕੁਮਾਰ ਦਾ ਕਾਰਨ ਬੜਾ ਬੜਾ ਪੇਤਲਾ ਕਾਰਨ ਹੈਗਾ ਵੀ ਉਹ ਜੋ ਮਰੇ ਬੰਦੇ ਨੂੰ ਜਿਹੜਾ ਸੱਤ ਦਸ ਦਿਨ ਪਹਿਲਾਂ ਸੁਸਾਈਡ ਕੀਤਾ ਹੋਵੇ ਤੇ ਉਸ ਉਹਨੂੰ ਸਜ਼ਾ ਦਿਵਾਉਣ ਲਈ ਮੈਂ ਸੁਸਾਈਡ ਕਰ ਰਿਹਾ, ਕਿ ਹਾਸੋਹੀਣੀਆਂ ਗੱਲਾਂ ਹੈ।
ਹੂੰ ਹੂੰ
ਤੇ ਇਹ ਇਸ ਕਰਕੇ ਉਹਦਾ ਕਾਰਨ ਦੇ ਉੱਤੇ ਉਹਦਾ ਕਾਰਨ ਦਿਸਦਾ ਵੀ ਜੇ ਜੇ ਚੀਫ ਜਸਟਿਸ ਆਫ ਇੰਡੀਆ ਦੇ ਜੁੱਤੀ ਚਲਾਈ ਜਾ ਸਕਦੀ ਉਹ ਤੋਂ ਦਸ ਦਿਨ ਪੰਦਰਾਂ ਦਿਨ ਪਹਿਲਾਂ, ਤੇ ਹੋਰ ਵੀ ਜਿਹੜੇ ਖਾਸ ਕਰਕੇ
ਆਹੋ, ਉਹਦੇ ਉਹਦੇ ਮਾਮਲੇ 'ਚ ਵੀ, ਉਸ ਵਕੀਲ ਦੇ ਮਾਮਲੇ 'ਚ ਕੋਈ ਕਾਰਵਾਈ ਨਹੀਂ ਕੀਤੀ ਗਈ, ਕੁਝ ਨਹੀਂ ਹੋਇਆ।
ਵਕੀਲ ਤੇ ਕੋਈ ਕਾਰਵਾਈ ਨਹੀਂ ਕੀਤੀ, ਵਕੀਲ ਤੇ ਕੋਈ ਕਾਰਵਾਈ ਨਹੀਂ ਕੀਤੀ। ਵਕੀਲ ਤੇ ਤਾਂ ਸੌਖੀ ਕੀਤੀ ਜਾ ਸਕਦੀ ਸੀ, ਚਲੋ ਪੁਲਿਸ ਅਫਸਰ ਆ, ਡੀਜੀਪੀ ਹੈ, ਵੱਡਾ ਹੈ, ਤੇ ਤੇ ਨਹੀਂ ਹੁੰਦੀ, ਚੱਲ ਮੰਨ ਲਿਆ, ਸਾਰੀ ਪੁਲਿਸ ਦਾ ਸਵਾਲ ਆ ਪੁਲਿਸ ਦੀ, ਤੇ ਉੱਥੇ ਉੱਥੇ ਕਿਉਂ ਨਹੀਂ ਕੀਤੀ? ਇਸ ਕਰਕੇ ਜੇ ਜੇ ਜਿਸ ਕਿਸਮ ਦੀ ਪੋਲੀਟੀਕਲ ਕਲਾਸ ਦੇ ਵੱਲੋਂ ਜਾਂ ਹਾਕਮ ਕਲਾਸ ਵੱਲੋਂ, ਹਾਕਮ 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 ਜਿਹੜੇ ਹੁਣ ਜਮਾਤ ਹੈ ਹਕੂਮਤ ਕਰਨ ਵਾਲੀ, ਉਹਦੇ ਵੱਲੋਂ ਜਿਹੜੀ ਇਸ ਇਸ ਕਿਸਮ ਦੇ ਜਿਹੜੇ ਹੈ ਕਾਸਟ ਨੂੰ ਜਾਂ ਮਨੂਵਾਦ ਨੂੰ ਸਪੋਰਟ ਮਿਲਦੀ ਹੈ, ਇਹ ਉਹਦੀ ਹਿੰਦੂਤਵਾ ਦੀ ਪਾਲਿਸੀ ਹੈ, ਮਨੂਵਾਦ ਨੂੰ ਟੇਢੇ ਵਿੰਗੇ ਤਰੀਕੇ ਨਾਲ ਸਪੋਰਟ ਕਰਨਾ। ਦਲਿਤ ਇਸੇ ਜਿਹੇ ਟਾਰਗੇਟ ਹੁੰਦੇ ਹੈਗੇ ਸਾਰੇ ਸਾਰੇ, ਕਿਉਂਕਿ ਦਲਿਤਾਂ ਦਾ ਜਿਹੜਾ ਅਪਰਾਈਜ਼ ਹੈ ਉਹ ਸਿੱਧਾ ਹਿੰਦੂਤਵਾ ਦੀ ਜਿਹੜੀ ਪੋਲਿਟਿਕਸ ਆ ਉਹਨੂੰ ਕੱਟਦਾ, ਉਹਦੀ ਕਾਟ ਬਣਦਾ, ਹਿੰਦੂ ਰਾਸ਼ਟਰ ਦੀ ਦੀ ਵੀ ਘਾਟ ਬਣਦਾ, ਜਿਹੜਾ ਅਲਟੀਮੇਟ ਏਮ ਹੈ ਆਰ ਐਸ ਐਸ ਦਾ। ਤੇ ਇਸ ਕਰਕੇ ਉਹ ਉਹ ਇਹ ਪੋਲੀਟੀਕਲ ਕਾਟ ਹੈ ਉਹਨਾਂ ਦੀ, ਹਿੰਦੂ ਇਹ ਜਿਹੜੇ ਆਰ ਦਲਿਤਾਂ ਦਾ ਖੜੇ ਹੋਣਾ ਜਾਂ ਇਸ ਕਿਸਮ ਦੀ ਸਾਰੀ ਗੱਲਬਾਤ ਕਰ ਰਹੀ, ਇਸ ਕਰਕੇ ਉਹ ਅਨਟੱਚੇਬਲ ਦੀ ਛੂਤ ਛਾਤ ਜਾਤ ਪਾਤ ਦੇ ਵਿਤਕਰੇ ਦਾ ਸ਼ਿਕਾਰ ਹੁੰਦੇ ਆ।
ਤੇ ਬੜਾ ਡੀਪ ਹੈ ਸਾਡੇ ਦਿਮਾਗਾਂ ਦੇ ਵਿੱਚ। ਆਪ ਇਹ ਤਾਂ ਕਿਤੇ ਲਿਖਿਆ ਹੀ ਨਹੀਂ। ਆਹ ਸਿੱਖ ਸਮਾਜ ਹੈ ਜਿਹੜਾ ਕਿ ਜਿਹਦਾ ਰਾਈ ਜੀ ਜੀ ਦਾ ਸਾਰਾ ਉਥਾਨ ਹੀ ਸਮਾਜਿਕ ਬਰਾਬਰੀ, ਸਮਾਜਿਕ ਨਿਆਂ ਦੀ ਲਈ ਇਹ ਸਾਰਾ ਪਾਪ ਇਹਦਾ ਉਥਾਨ ਹੀ ਇਸੇ ਗੱਲ ਚੋਂ ਉਭਾਰ ਹੋਇਆ ਸੀਗਾ। ਉਹਦੇ ਵਿੱਚ ਵੀ ਪ੍ਰੈਕਟੀਕਲੀ ਹਜੇ ਤੱਕ ਜਾਤ ਪਾਤ ਨਿਕਲੀ ਨਹੀਂ, ਉਹ ਉਹ ਖੜੀ ਆ ਉੱਥੇ ਦੀ ਉੱਥੇ। ਤੇ ਇਹ ਤਾਂ ਹਿੰਦੂ ਸਮਾਜ ਦੇ ਜੁੜੇ ਹੋਏ ਬੰਦੇ, ਇਹਨਾਂ ਤਾਂ ਜਾਤ ਪਾਤ ਸਵਾਲ ਹੀ ਨਹੀਂ ਪੈਦਾ ਹੁੰਦਾ, ਨੇੜੇ ਤੇੜੇ ਵੀ ਨਹੀਂ ਹੈ। ਇੱਕ ਪੂਰਾ ਪੰਜ ਸੌ ਸਾਲ ਤੋਂ ਜਿਹੜਾ ਜਾਤ ਪਾਤ ਨੂੰ ਤੋੜ ਕੇ ਗੁਰੂਆਂ ਨੇ ਸਾਰਾ ਸਵਾ ਦੋ ਸੌ ਸਾਲ ਗੁਰੂ ਰਹੇ ਆ, ਤੇ ਉਸ ਉਹ ਇੱਕ ਦਿਨ ਸਾਰਾ ਵੇਲੇ ਜਾਤ ਪਾਤ ਨੂੰ ਤੋੜਿਆ ਉਹਨਾਂ ਨੇ ਸਾਰੇ ਦੋ ਸੌ ਢਾਈ ਸੌ ਸਾਲ ਦੇ ਦੌਰ 'ਚ, ਤੇ ਉਦੋਂ ਪਿੱਛੋਂ ਵੀ ਜਾਤ ਪਾਤ ਉਵੇਂ ਹੀ ਖੜੀ ਹੈ। ਤੇ ਇਸ ਕਰਕੇ ਇਹ ਸਾਰਾ ਕੁਛ ਹੈ। ਜੇ ਕੱਲ੍ਹ ਹੀ ਇਹ ਦਰਬਾਰ ਸਾਹਿਬ 'ਚ ਦਲਿਤਾਂ ਦੀ ਬੇਰੋਕ ਟੋਕ ਜਿਹੜੀ ਐਂਟਰੀ ਹੈ ਸਾਰੀ, ਖੁੱਲੇ ਦਰਸ਼ਨ ਦੀਦਾਰ ਜੀ ਨੂੰ ਕਹਿ ਦਿੰਦੇ ਆ, ਉਹਦਾ ਹਜੇ ਕੱਲ੍ਹ ਹੀ ਉਹ ਇੱਕ ਸੌ ਪੰਜਵਾਂ ਦਿਨ ਮਗਰ ਨਾ ਕੇ ਹਟੇ ਆ ਉਹ ਸਿੱਖ ਸੰਸਥਾਵਾਂ। ਇਸ ਕਰਕੇ ਤੁਸੀਂ ਤੁਸੀਂ ਇੱਕ ਇੱਕ ਇਸ਼ੂ ਹੈ ਜਿਹਦੇ ਉੱਤੇ ਸਟਰਗਲ ਇਕੱਠੇ ਹੋ ਰਹੇ ਆ, ਜਿਹਦੇ ਨਾਲ ਹੁਣ ਹੋਰ ਜੁੜ ਗਿਆ ਵੀ ਜੇ ਤੁਸੀਂ ਮਨੂਵਾਦ ਨੂੰ ਇਜਾਜ਼ਤ ਦਿਓਗੇ ਤਾਂ ਇੱਥੇ ਸੰਵਿਧਾਨ ਬਦਲਿਆ ਜਾਊ, ਸੰਵਿਧਾਨ ਨੂੰ ਦੀ, ਦੀ ਕੁਰਬਾਨੀ ਹੈ, ਸੰਵਿਧਾਨ ਤੇ ਸਰਬਾਨ ਸੰਵਿਧਾਨ ਬਚਣਾ ਨੀਗਾ। ਇਸ ਕਰਕੇ ਇਹ ਇਹ ਵੱਡਾ ਮਕਸਦ ਹੈ, ਇਹਦਾ ਓਡਾ ਵੱਡਾ ਮਕਸਦ ਨਹੀਂ ਬਣਦਾ ਜਿਹੜਾ ਏਐਸਆਈ ਦਾ।
ਠੀਕ ਠੀਕ ਹੈ, ਠੀਕ।
ਇਹ ਕੋਈ ਸਮਝ ਨਹੀਂ ਆਉਂਦੀ ਵੀ ਜੇ ਕੁਛ ਹੋਊਗਾ, ਚਲੋ ਪੂਰਨ ਪਾਰ ਕਮੈਕਟ ਵੱਖਰੀ ਗੱਲ, ਕਰਪਸ਼ਨ ਦਾ ਤਾਂ ਇਸ਼ੂ ਹੀ ਨਹੀਂ ਹੈ ਦੋਨਾਂ ਸਾਈਡਾਂ ਤੇ।
ਸੋ ਦੇਖਦੇ ਹਾਂ ਇਸ ਮਾਮਲੇ ਤੇ ਹੁਣ
ਜਾਂ ਮਤਲਬ ਕਿ ਸਰਕਾਰ ਕਹੇ ਵੀ ਆਹ ਕਰਪਸ਼ਨ।
ਵੀ ਪੂਰਨ ਪੂਰਨ ਕੁਮਾਰ ਹੋਣਾ ਦੇ ਮਾਮਲੇ ਤੇ ਅੱਗੇ ਘਰ ਪਰਿਵਾਰ ਕਦੋਂ ਸਹਿਮਤ ਹੋਏਗਾ, ਕਦੋਂ ਉਹਦਾ ਪੋਸਟਮਾਰਟਮ ਹੋਏਗਾ, ਉਹਦੀ ਕ੍ਰਮੇਸ਼ਨ ਕਦੋਂ ਹੋਏਗੀ, ਜਾਂ ਇਹਨਾਂ ਦੇ ਜਿਹੜੇ ਪੁਲਿਸ ਅਧਿਕਾਰੀਆਂ ਦੇ ਜਾਂ ਆਈਏਐਸ ਅਫਸਰਾਂ ਦੇ ਨਾਮ ਦੇ ਉੱਤੇ ਉਹਨਾਂ ਦੇ ਖਿਲਾਫ ਕਾਰਵਾਈ ਤੋਂ ਬਾਅਦ ਹੋਏਗੀ, ਜਾਂ ਮਾਮਲਾ ਕਿੱਧਰ ਨੂੰ ਮੋੜ ਲਏਗਾ, ਇਹ ਦੇਖਣਾ ਹੋਏਗਾ। ਮਾਮਲਾ ਨਿਪਟਦਾ ਅਜੇ ਨਜ਼ਰ ਨਹੀਂ ਆ ਰਿਹਾ, ਸੋ ਇਹਦੀ ਵੇਟ ਕਰਨੀ ਹੋਏਗੀ ਸਾਨੂੰ। ਤੇ ਤੁਸੀਂ ਜਸਪਾਲ ਜੀ ਇਸ ਸ਼ੋਅ ਦੇ ਵਿੱਚ ਜੁੜੇ, ਇਸ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਧੰਨਵਾਦ ਜੀ, ਸ਼ੁਕਰੀਆ।